ਨਗਰ ਕੌਂਸਲ ਵੱਲੋਂ ਛੇ ਘਰਾਂ ਦੇ ਉੱਪਰ ਅ, ਨੂੰ ਨੋਟਿਸ ਦਿੱਤਾ ਗਿਆ ਸੀਗਾ, ਜਿਨ੍ਹਾਂ ਨੇ ਸਰਕਾਰੀ ਜੋ ਨਗਰ ਕੌਂਸਲ ਦੀ ਥਾਵਾਂ ਦੇ ਉੱਪਰ ਘਰ ਬਣਾਏ ਸੀਗੇ, ਤੇ ਸਾਰੇ ਕੇ ਸਾਰੇ ਲੋਕੀ ਉਹ ਨੇ ਜੋ ਨਸ਼ੇ ਦੇ ਤਸਕਰ ਨੇ। ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜੋ ਵੱਡੇ ਹੈ ਉਹ ਅਸਲਮ ਅ, ਉਰਫ ਜਿੰਮੀ ਤੇ ਅ, ਸੁਨੀਲ ਬਾਬਾ, ਇਹ ਦੋਨੋਂ ਅ, ਭਰਾ ਨੇ। ਅ, ਵਜ਼ੀਰ ਅ, ਇਹਨਾਂ ਦੇ ਫਾਦਰ ਦਾ ਨਾਂ ਹੈਗਾ। ਦੋਨਾਂ ਦੇ ਉੱਪਰ ਹੀ ਪੰਜ ਪੰਜ ਮੁਕੱਦਮੇ ਨੇ ਤੇ ਆ ਦੋਨੋਂ ਕੇ ਦੋਨੋਂ, ਇੱਕ ਅ, ਇਹ ਅਸਲਮ ਜੋ ਹੈ ਉਹ ਭੱਜਿਆ ਹੋਇਆ ਹੈਗਾ, ਇਹਦੇ ਉੱਪਰ ਹੁਣ ਅ, ਤਿੰਨ ਮਾਰਚ ਨੂੰ ਇੱਕ ਔਰ ਮੁਕੱਦਮਾ ਦਰਜ ਹੋਇਆ ਹੈਗਾ, ਤੇ ਜੋ ਸੁਨੀਲ ਬਾਬਾ ਹੈ ਉਹਦੇ ਉੱਪਰ ਵੀ ਹੁਣ ਅ, ਬੀਤੇ ਦਿਨਾਂ 'ਚ ਹੀ ਇੱਕ ਐਫ ਆਈ ਆਰ ਦਰਜ ਹੋਈ ਸੀਗੀ ਤੇ ਆ ਜੇਲ੍ਹ ਦੇ ਵਿੱਚ ਹੈ। ਇਹਦੇ ਨਾਲ ਨਾਲ ਅ, ਦੋ ਲੇਡੀ ਨੇ ਜੋ ਇੱਥੇ ਨਸ਼ੇ ਦਾ ਕੰਮ ਕਰਦੀ ਹੈ ਤੇ ਵੱਡੇ ਤੌਰ ਤੇ ਕਰਦੀ ਹੈ। ਸ਼ਿੰਦੀ ਵਾਈਫ ਆਫ ਰੋਸ਼ਨ, ਉਹਦੇ ਉੱਪਰ ਤਿੰਨ ਐਫ ਆਈ ਆਰਸ ਨੇ, ਤੇ ਮੋਹਿੰਦਰੋ ਵੂਮਨ ਆਫ ਵਾਈਫ ਆਫ ਕਾਲਾ, ਉਹਦੇ ਉੱਪਰ ਦੋ ਐਫ ਆਈ ਆਰਸ ਨੇ। ਆ ਦੋਨੋਂ ਵੀ ਇਹਨਾਂ ਦਾ ਧੰਦਾ ਅ, ਨਸ਼ੇ ਤਸਕਰੀ ਦਾ ਹੀ ਹੈਗਾ। ਆ ਦੋਨੋਂ ਹਜੇ ਬਾਹਰ ਨੇ, ਅ, ਭੱਜੀ ਹੋਈ ਹੈ ਤੇ ਹਜੇ ਇਹਨਾਂ ਦੀ ਵੀ ਸਰਚ ਚੱਲ ਰਹੀ ਹੈਗੀ। ਤੇ ਇਹਦੇ ਨਾਲ ਇੱਕ ਪੱਪੂ ਉਰਫ ਅ, ਹੈਪੀ ਹੈਗਾ ਤੇ ਗੁਲਸ਼ਨ ਸਨ ਆਫ ਸੁਰਜੀਤ ਹੈ। ਆ ਬੰਦੇ ਉਹ ਨੇ ਜਿਹੜਾ ਦੇ ਜਿਨ੍ਹਾਂ ਦੇ ਉੱਪਰ ਪਰਚੇ ਤਾਂ ਅ, ਦੋ ਦੋ ਤਿੰਨ ਤਿੰਨ ਹੀ ਨੇ, ਬਟ ਇਹ ਅ, ਨਸ਼ੇ ਦੀ ਤੇ ਅ, ਸ਼ਰਾਬ ਦੀ ਤਸਕਰੀ ਕਰਦੇ ਤੇ ਆ ਹੀ ਏਰੀਆ ਦੇ ਵਿੱਚ ਜ਼ਿਆਦਾ ਸਪਲਾਈ ਕਰਦੇ ਹੈ ਤੇ ਲੋਕਾਂ ਦਾ ਅ, ਹਰ ਤਰੀਕੇ ਨਾਲ ਜੋ ਨਸ਼ੇ ਤਸਕਰ ਹੈ ਉਹਨਾਂ ਦਾ ਅ, ਅ, ਵਕੀਲੀ ਤੌਰ ਤੇ ਵੀ ਮਦਦ ਕਰਾਉਂਦੇ ਤੇ ਆ ਇਹਨਾਂ ਦਾ ਪੂਰਾ ਇੱਕ ਆਪਣਾ ਨੈਟਵਰਕ ਬਣਾਇਆ ਹੋਇਆ ਹੈਗਾ। ਇੱਦਾਂ ਦੇ ਛੇ ਪਰਸਨਸ ਨੇ ਜਿਨ੍ਹਾਂ ਦੇ ਵੱਖਰੇ ਵੱਖਰੇ ਘਰ ਨ- ਨਗਰ ਕੌਂਸਲ ਨੇ Identify ਕਰਕੇ ਅ, ਉਹਨਾਂ ਦੇ ਇਲੀਗਲ ਸਟਰਕਚਰਸ ਨੂੰ ਅੱਜ ਤੋੜਨ ਦੇ ਲਈ ਨੋਟਿਸ ਦਿੱਤਾ ਸੀ।
ਮੈਨੂੰ ਲੱਗਦਾ ਕਿ ਹੁਣ ਲੋਕ ਵੀ ਜਿਹੜਾ ਸਾਥ ਦੇ ਰਹੇ ਨੇ, ਕਿਉਂਕਿ ਲੋਕ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕਰ ਰਹੇ ਨੇ ਪੁਲਿਸ ਦੇ ਨਾਲ, ਅਤੇ ਕਿਸ ਤਰ੍ਹਾਂ ਦਾ ਭਰੋਸਾ ਜਿਹੜਾ ਲੋਕਾਂ ਨੂੰ ਦਵਾਇਆ ਜਾਂਦਾ ਹੈ?
ਅ, ਲੋਕੀ ਦੇਖੀਏ ਜੀ, ਲੋਕਾਂ ਦਾ ਤਾਂ ਬਹੁਤ ਜ਼ਿਆਦਾ ਸਪੋਰਟ ਹੈਗਾ, ਬਹੁਤ ਜ਼ਿਆਦਾ ਸਹਿਯੋਗ ਹੈ। ਲੋਕੀ ਵੱਧ ਚੜ੍ਹ ਕੇ ਪੰਜਾਬ ਸਰਕਾਰ ਅ, ਦੀ ਇਸ ਨਸ਼ਾ ਵ- ਅ, ਯੁੱਧ ਅ, ਨ- ਯੁੱਧ ਨਸ਼ੇ ਵਿਰੁੱਧ ਵਾਲੀ ਜੋ ਮੁਹਿੰਮ ਹੈਗੀ, ਇਹਦੇ ਵਿੱਚ ਅੱਗੇ ਆ ਕੇ ਸਹਿਯੋਗ ਦੇ ਰਹੇ ਨੇ, ਦੱਸ ਰਹੇ ਨੇ, ਤੇ ਅਗਰ ਜਿੱਥੇ ਕ- ਪੰਜਾਬ ਪੁਲਿਸ ਕੋਈ ਵਧੀਆ ਕੰਮ ਕਰਦੀ, ਉਹਦੀ ਬਹੁਤ ਜ਼ਿਆਦਾ ਸਰਾਹਨਾ ਵੀ ਕਰਦੇ ਹਨ ਤੇ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ। ਅ, ਨਸ਼ੇ ਦਾ ਜੋ ਇੱਕ ਇਸ਼ੂ ਹੈਗਾ, ਇੱਕ ਸੋਸਾਇਟਲ ਇਸ਼ੂ ਹੈਗਾ, ਖਾਲੀ ਪੁਲਿਸ ਲਾਅ ਐਨਫੋਰਸਮੈਂਟ ਇਹਨੂੰ ਨਹੀਂ ਕਰ ਸਕਦੀ ਅ, ਅ, ਖਤਮ। ਲੋਕਾਂ ਦਾ ਤਾਂ ਸਹਿਯੋਗ ਦੀ ਲੋੜ ਹੀ ਹੈਗੀ। ਇਸ ਕਰਕੇ ਹੀ ਅਸੀਂ ਐਨ ਜੋ ਸਾਡੀ ਮੁਹਿੰਮ ਇਹਦੇ ਅੰਡਰ ਸੰਪਰਕ ਦੀ ਵੀ ਮੀਟਿੰਗਸ ਅਸੀਂ ਰੋਜ਼ ਕਰ ਰਹੇ। ਰੋਜ਼ ਸਾਡੀ ਵੀਹ ਤੇ ਔਰ ਤੀਹ ਕੇ ਬੀਚ ਮੇਂ ਸਾਡੀ ਮੀਟਿੰਗਸ ਲੋਕਾਂ ਦੇ ਨਾਲ ਹੁੰਦੀ ਹੈ। ਵੱਖਰੇ ਵੱਖਰੇ ਪਿੰਡ ਅਸੀਂ ਕਵਰ ਕਰ ਰਹੇ ਹਾਂ, ਉੱਥੇ ਵੀ ਲੋਕੀ ਦੱਸਦੇ ਹੈ। ਹਰ ਪਿੰਡ ਦੇ ਵਿੱਚ ਦੋ ਤਿੰਨ ਦੋ ਤਿੰਨ ਡਰੱਗ ਸਮਗਲਰਸ ਜਾਂ ਪੈਡਲਰਸ ਨੇ ਤੇ ਮੈਜੋਰਿਟੀ ਦੇ ਵਿੱਚ, ਤੇ ਉਹ ਵੀ ਅਸੀਂ Identify ਕਰਕੇ ਉਹਨਾਂ ਦੇ ਅਗੇਂਸਟ ਵੀ ਅਸੀਂ ਐਕਸ਼ਨ ਲੈ ਰਹੇ ਹਾਂ। ਕੱਲ੍ਹ ਹੀ ਅਸੀਂ ਅ, ਪਾਇਲ ਦੇ ਵਿੱਚ ਤਿੰਨ ਪ੍ਰਾਪਰਟੀਆਂ Identify ਕੀਤੀ ਹੈ ਜਿਹੜੇ ਕਿ ਡਰੱਗ ਸਮਗਲਰਸ ਦੀ ਹੈ, ਉਹਨਾਂ ਨੂੰ ਅਸੀਂ ਫਰੀਜ਼ ਕਰਾਇਆ ਹੈਗਾ। ਐਸਐਚਓਜ਼ ਨੇ ਉੱਥੇ ਵੀ ਫਰੀਜ਼ਿੰਗ ਆਰਡਰਸ ਦੇ ਵੀ ਨੋਟਿਸ ਆਰਡਰਸ ਵੀ ਚਿਪਕਾਏ ਹੈ। ਉਹਦੇ ਅੱਗੇ ਵੀ ਅਸੀਂ ਉਹਨੂੰ ਫਾਲੋ ਅਪ ਕਰਦੇ, ਉਹ ਵੀ ਅਸੀਂ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ ਉਸ ਚੀਜ਼ ਨੂੰ ਵੀ। ਇਹਦੇ ਇਲਾਵਾ ਵੀ ਅਸੀਂ ਬਹੁਤ ਸਾਰੀ ਪ੍ਰਾਪਰਟੀਆਂ ਵੀ Identify ਕੀਤੀ ਹੈ ਤੇ ਸਾਡੇ ਕੋਲ ਡਰੱਗ ਪੈਡਲਰਾਂ ਦੀ ਲਿਸਟ ਵੀ ਰੈਡੀ ਨੇ ਤੇ ਅਸੀਂ ਰੇਡਸ ਵਗੈਰਾ ਕਰਕੇ, ਸਰਚਿਸ ਕਰਕੇ, ਸਾਡੇ ਆਹੀ ਟਰਾਈ ਹੈਗਾ ਕਿ ਅਗਲੇ ਕੁਝ ਦਿਨਾਂ ਦੇ ਵਿੱਚ, ਅਗਲੇ ਇੱਕ ਆਧੇ ਮੰਥ ਦੇ ਵਿੱਚ ਹੀ ਅਸੀਂ ਪੰਜਾਬ ਨੂੰ ਡਰੱਗ ਮੁਕਤ ਕਰ ਪਾਈਏ। ਖੰਨੇ ਦੇ ਵਿੱਚ ਤਾਂ ਮੈਨੂੰ ਲੱਗਦਾ ਹੈ ਆ ਮੈਨੂੰ ਸਕਸੈਸ ਬਹੁਤ ਜਲਦੀ ਹੀ ਮਿਲ ਜਾਏਗਾ, ਜਿਸ ਤਰੀਕੇ ਦਾ ਮੈਨੂੰ ਲੋਕਾਂ ਤੋਂ ਸਹਿਯੋਗ ਮਿਲ ਰਿਹਾ ਹੈ, ਮੀਡੀਆ ਤੋਂ ਸਪੈਸ਼ਲੀ ਮੈਨੂੰ ਜੋ ਸਹਿਯੋਗ ਮਿਲ ਰਿਹਾ ਹੈਗਾ, ਤੋਂ ਮੈਨੂੰ ਪੂਰਨ ਵਿਸ਼ਵਾਸ ਹੈਗਾ ਕਿ ਬਹੁਤ ਜਲਦੀ ਅਸੀਂ ਸਕਸੈਸਫੁਲੀ ਖੰਨੇ ਨੂੰ ਇੱਕ ਡਰੱਗ ਮੁਕਤ ਡਿਸਟ੍ਰਿਕਟ ਦਾ ਉਹ ਦਿਲਾ ਪਾਏਂਗੇ।
ਮੈਮ, ਲੱਗਦਾ ਕਿ ਲੋਕਾਂ ਨੂੰ ਜਿਹੜੀ ਚੇਤਾਵਨੀ, ਜਿਹੜੇ ਹਜੇ ਵੀ ਨਹੀਂ ਹਟ ਰਹੇ ਜਾਂ ਬਾਜ ਨਹੀਂ ਆ ਰਹੇ?
ਹਾਂ, ਨਹੀਂ, ਬਹੁਤ ਫ- ਫਰਕ ਹੈਗਾ ਜੀ। ਬੀਤੇ ਦਿਨਾਂ ਦੀ ਜੋ ਵੀ ਸਾਡੀ ਕਾਰਗੁਰ ਕਾਰਗੁਜ਼ਾਰੀ ਹੈ, ਉਹਨੂੰ ਦੇਖਦੇ ਹੋਏ ਅ, ਜੋ ਤਸਕਰ ਹੈ ਇੱਥੋਂ ਭੱਜੇ ਹੋਏ ਤੇ ਅ, ਜੋ ਕ੍ਰਿਮੀਨਲਸ ਹੈ ਉਹਨਾਂ ਦੇ ਵਿੱਚ ਤਾਂ ਡਰ ਦਾ ਮਾਹੌਲ ਹੈਗਾ ਤੇ ਅ, ਬਾਕੀ ਜੋ ਜੈਨੂਇਨ ਲੋਕੀ ਹੈ ਉਹਨਾਂ ਦੇ ਅੰਦਰ ਪੂਰਨ ਕੌਨਫੀਡੈਂਸ ਹੈਗਾ ਤੇ ਸਾਨੂੰ ਲੱਗਦਾ ਹੈ ਸਾਨੂੰ ਬਹੁਤ ਸ- ਜਲਦੀ ਸਕਸੈਸ ਮਿਲੇਗਾ।